ਚਲਦੇ ਸਮੇਂ ਦੇ ਹਿਸਾਬ ਨਾਲ ਗਾਣੇ ਕਿਹੋ ਜਿਹੇ ਆਉਂਦੇ ਨੇ ਦਾਰੂ ਦੂਰੂ ਪੀਂਦਾ ਹੋਵੇ ਚੱਲ ਜੂ ਪਰ ਚਿੱਟੇ ਤੋਂ ਪਰੇਚਾਈ ਕਿਉਂ ਦਾਰੂ ਦੂਰੂ ਪੀਂਦਾ ਹੋਵੇ ਚੱਲੂ ਕਿ ਅਸੀਂ ਨਹੀਂ ਚਾਹੁੰਦੇ ਕਿ ਦਾਰੂ ਦਾ ਨਸ਼ਾ ਕਿਦਾ ਮਾਰੂ ਨਾ ਸਾਇ ਸਰੇਕ ਵੱਡੇ ਤੋਂ ਵੱਡੇ ਨਕੇਰੀ ਦੀ ਸੂਆ ਦਾਰੂ ਦੇ ਇੱਕ ਪੱਗ ਤੋਂ ਹੁੰਦੀ ਹੈ ਸਾਡੀ ਸੱਤ ਤੋਂ ਵੱਡੀ ਪ੍ਰਾਸਤੀ ਦੀ ਗੱਲ ਇਹ ਰਹੀ ਹੈ ਕਿ ਜਿਨ੍ਹਾਂ ਚੀਜ਼ਾਂ ਦੇ ਉੱਤੇ ਸਾਨੂੰ ਸਭ ਤੋਂ ਵੱਧ ਸ਼ਰਮ ਕਰਨੀ ਚਾਹੀਦੀ ਹੈ ਅੱਜ ਆਪਣੇ ਗਾਣਿਆਂ ਵਿੱਚ ਉਹਨਾਂ ਚੀਜ਼ਾਂ ਉੱਤੇ ਹੀ ਮਾਨ ਕਰੀ ਜਾ ਰਹੇ ਸਾਡੇ ਲਈ ਸਭ ਤੋਂ ਵੱਧ ਸ਼ਰਮ ਦੀਆਂ ਚੀਜ਼ਾਂ ਨੇ ਬਦਮਾਸ਼ੀ ਆਯਾਸ਼ੀ ਆਸ਼ੀ ਤੇ ਆਪਣੇ ਗਾਣੇ ਦੇ ਵਿੱਚ ਅਸੀਂ ਉਹਨਾਂ ਤੇ ਹੀ ਮਾਨ ਕਰੀ ਜਾ ਰਹੇ ਆਂ ਅੱਜ ਕੱਲ ਆਯਾਸ਼ੀ ਨੇ ਪ੍ਰਮੋਟ ਕਰਦੇ ਗਾਣੇ ਆਉਂਦੇ ਨੇ ਨਾ ਪਿੱਛੇ ਤੇ ਗਾਣਾ ਆਇਆ ਸੀ ਮਿਲਾ ਕੇ ਤਿੰਨ ਪੈਗ ਬੱਲੀਏ ਪੈਂਦੇ ਭੰਗੜੇ ਗੱਡੀ ਦੀ ਦੀਖ ਖੋਲ ਓਹ ਤੁਹਾਡੇ ਟੀਵੀਆਂ ਦੇ ਮਾਧਿਅਮ ਦੇ ذریعے ਤੁਹਾਡੇ ਘਰਾਂ ਦੇ ਵਿੱਚ ਵੜ ਕੇ ਤੁਹਾਨੂੰ ਇਹ ਸਮਝਾ ਰਹੇ ਨੇ ਕਿ ਤਿੰਨ ਪੈਗ ਦਾ ਮਸਾ ਕੋਈ ਨਸਾ ਨਹੀਂ ਹੁੰਦਾ ਤੇ ਦੇ ਤੂੰ ਸੇ ਤਿੰਨ ਪੈਗ ਨਾ ਲਾਇਆ ਤੇ ਤੁਹਾਡੇ ਕੋਲ ਭੰਗੜੇ ਨਹੀਂ ਪੈਣੇ ਕਿਉਂਕਿ ਹੀਰੋਈ ਹੈ ਨਹੀਂ ਆਯਾਸ਼ੀ ਨੇ ਪ੍ਰਮੋਟ ਕਰਦੇ ਗਾਣੇ ਆਉਂਦੇ ਨੇ ਬੜੀ ਸ਼ਰਮ ਦੇ ਨਾਲ ਕਹਿਣਾ ਪੈਂਦਾ ਹੈ ਕਿ ਸਾਡੀਆਂ ਧੀਆਂ ਪਹਿਣਾ ਜਿਨ੍ਹਾਂ ਨੇ ਮਾਤਾ 구ਜਲੀ ਦੀਆਂ ਬਾਤਸਾਂ ਬੰਨਣਾ ਸੀ ਉਹ ਘਾਣੇ ਕਹਿੰਦੇ ਸੁੰਦੀਆਂ ਨੇ ਤੇਰੇ ਘੱਗਰੇ ਦੀ ਵੀ ਲੋਣ ਭੇਜ ਦਿੱਤੀ ਮੇਰੇ ਘੱਗਰੇ ਦੀ ਵੀ ਲੋਣ ਭੇਜ ਗਈ ਆ ਤੇਰੀ ਹੇਕੀ ਉੱਤੇ ਵੀ ਮੈਂ ਸੌਣ ਗਈ ਤੇ ਆ ਝੋੜ ਦੇ ਪਹਿਲਾਂ ਗਾਣਾ ਲਾਇਆ ਸੀ ਤੂੰ ਤਾਂ ਕੋਨੇ ਔਕਾਸਤ ਸੌਂ ਗਿਆ ਤੇ ਮੈਂ ਪੀਜੀ ਮੂਰੇ ਜਾ ਕੱਟੀ ਰੱਖੀ ਐਹੋ ਜਿਹਾ ਗਾਣਾ ਸੁਣਨ ਤੋਂ ਪਹਿਲਾਂ ਨਾ ਉਹਨਾਂ ਮਾਪਿਆਂ ਦੇ ਬਾਰੇ ਸੋਚ ਲਿਆ ਕਰ ਜਿਨ੍ਹਾਂ ਦੀਆਂ ਧੀਆਂ ਪੀਜੀਆਂ ਚ ਕਰਦੀਆਂ ਸਾਰੀ ਸਾਰੀ ਰਾਤ ਉਹਨਾਂ ਨੂੰ ਆ ਗਾਣਾ ਸੁਣ ਕੇ ਨੀਂਦ ਨਹੀਂ ਆਉਂਦੀ ਹੁਣ ਤੇ ਕੁੱਝ ਮਾਪੇ ਤੇ ਇਹ ਵਜੇ ਦੀ ਹੋਣਗੇ ਜਿਹੜੇ ਆ ਗਾਣੇ ਸੁਣ ਕੇ ਆਪਣੀਆਂ ਧੀਆਂ ਨੂੰ ਪੰਨੋ ਹਟਾ ਲੈਂਗੇ ਹ ਕਿਹਦਾ ਜ਼ਿੰਮੇਵਾਰ ਕੋਣ ਹੈ ਉਹ ਸਿੰਗਰ ਜਿਹੜੇ ਗਾਣੇ ਗਾਉਂਦੇ ਨੇ ਜਾਂ ਤੁਸੀਂ ਸਰ ਜਿਹੜਾ ਇਹਨਾਂ ਗਾਣਿਆਂ ਨੂੰ ਜਿਹੜੇ ਹਿੱਟ ਬਣਾਉਂਦੇ ਪਦਮਾਸ਼ੀ ਨੂੰ ਪ੍ਰਮੋਟ ਕਰਦੇ ਗਾਣੇ ਹੁੰਦੇ ਨੇ ਆ ਮਿੱਤਰਾਂ ਨੂੰ ਸ਼ੌਕ ਬੋਲੀਆਂ ਚਲਾਉਂਦਾ ਅਜਿਹੀ ਹੁੰਦੀ ਆ ਪਾਬੰਦੀਆਂ ਹਿਆਰਾਂ ਦੀ ਨਹੀਂ ਉਥੇ ਜੱਟ ਕੈਰ ਕਰਦਾ ਸੋਚਣ ਵਾਲੀ ਗੱਲ ਹੈ ਕਿ ਇਹ ਹਿਆਰਾਂ ਦੀ ਪਾਬੰਦੀ ਕਿੱਥੇ ਹੁੰਦੀ ਹੈ ਫੂਲਾ ਕਾਜਾ ਮੰਦਰਾਜ ਜਿੱਥੇ ਗਿਆਨ ਦੇ ਚਾਰਖੇ ਮੇਲੇ ਹੁੰਦੇ ਨੇ ਤੇ ਤੁਹਾਨੂੰ ਇਹ ਕਹਿ ਰਿਹਾ ਕਿ ਜਿੱਥੇ ਤੁਸੀਂ ਫੂਲਾ ਚ ਜਾ ਕੇ ਕੋਲਦਾ ਚ ਜਾ ਕੇ ਲੜਾਈਆਂ ਨਾ ਕੀਤੀਆਂ ਗੋਲੀਆਂ ਨਾ ਚਲਾਈਆਂ ਬਦਮਾਸ਼ੀਆਂ ਨਾ ਚਲਾਈਆਂ ਤੇ ਤੁਸੀਂ ਹੀਰੋ ਹੀ ਐਂ ਉਹ ਸਾਡੇ ਹੀਰੋ ਬਾਰੇ ਤਾਂ ਤੁਹਾਨੂੰ ਦੱਸਿਆ ਹੀ ਨਹੀਂ ਗਿਆ ਤੁਹਾਡੇ ਨੂੰ ਕਿੰਨੀ ਆ ਪਤਾ ਕਿ ਇਸ ਇੰਡੀਆ ਦੀ ਆਜ਼ਾਦੀ ਲਈ 122 ਵੱਡੇ ਸ਼ਹੀਦੀ ਦੇ ਚੜੇ ਜਿਨ੍ਹਾਂ ਚੋਂ 93 ਪੰਜਾਬੀ ਸੀ ਸਾਨੂੰ ਨਹੀਂ ਪਤਾ ਸਾਨੂੰ ਸਿਰਫ ਦੋ ਤਿੰਨ ਬਾਰੇ ਪਤਾ ਜਿਨ੍ਹਾਂ ਬਾਰੇ ਅਸੀਂ ਪੂਰੀ ਤਰ੍ਹਾਂ ਜਾਣੰਦੀ ਕਦੇ ਕੋਸ਼ਿਸ਼ ਹੀ ਨਹੀਂ ਕੀਤੀ ਪਾਗਰ ਸਿੰਘ ਦਾ ਤੁਸੀਂ ਐਸੀ ਵਗਾਰ ਕੇ ਨਾਮ ਦਿੱਤਾ ਠੰਗੇ ਸੀ ਤੇ ਚੰਗੇ ਸੀ ਮੁੱਛ ਤੇ ਆਪ ਲੈ ਕਿਉਂ ਨੇ ਗੋਲੀ ਚਲਾਈ ਸੀ ਤੁਹਾਨੂੰ ਕਿੰਨਿਆਂ ਨੂੰ ਇਹ ਗੱਲ ਪਤਾ ਹੈ ਕਿ ਗੋਲੀ ਕਿਉਂ ਨੇ ਇੱਕ ਦਿਨ ਚਲਾਈ ਬਾਕੀ ساری ਉਮਰ भगत ਸਿੰਘ ਨੇ ਕਿਤਾਬਾਂ ਪੜ੍ਹੀਆਂ ਜਿਸ ਦਿਨ ਭਗਤ ਸਿੰਘ ਨੂੰ ਫਾਂਸੀ ਹੋਣੀ ਸੀ ਉਸ ਦਿਨ ਵੀ ਉਹ ਲਰਿੰਗ ਦੀ ਕਿਤਾਬ ਪੜ੍ਹ ਰਿਆ ਸੀ ਤੇ ਜਾਣ ਤੋਂ ਪਹਿਲਾਂ ਉਹ ਕਿਤਾਬ ਦਾ ਪੰਨਾ ਫੋਲਡ ਕਰਕੇ ਗਿਆ ਇਸ ਕਰਕੇ ਨਹੀਂ ਕਿ ਫਾਂਸੀ ਲੱਗਣ ਤੋਂ ਬਾਅਦ ਮੋੜਿਆ ਕੇ ਉੱਥੋਂ ਕਿਤਾਬ ਪੜ੍ਹਨੀ ਸ਼ੁਰੂ ਕਰ ਦੂੰਗਾ ਇਸ ਕਰਕੇ ਕਿ ਜਿੱਥੋਂ ਤੱਕ ਮੈਂ ਤੁਰਿਆ ਮੈਂ ਤੁਰਿਆ ਇਸ ਤੋਂ ਅੱਗੇ ਮੇਰੀ ਨੌਜਵਾਨ ਪੀੜੀ ਤੁਰੇ ਤਾਲੀਆਂ ਬੀਓ ਕੀ ਬਾਤ ਕੀ ਬਾਤ ਤਾਲੀਆਂ ਆ ਗਏ ਪੀੜੀ ਜਿੱਦ ਕਰ ਪਈ ਨਿੱਕਰਾਂ ਨੂੰ ਸ਼ੌਕ ਬੋਲੀਆਂ ਚਲਾਉਂਦਾ ਗੱਲਾਂ ਤੇ ਤੁਹਾਨੂੰ ਪਤਾ ਹੀ ਨਹੀਂ ਆ ਕਿ ਤੁਸੀਂ ਕਦੀ ਪਤਾ ਕਰਨ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਸੋ ਲੋੜ ਹੈ ਹਿੰਮਤ ਕਰਨ ਦੀ, ਸੋਚਣ ਦੀ। ਬਾਬਾ ਅ즈ਮੀ ਨੇ ਲਿਖਿਆ ਹੈ ਕਿ بے ਹੰਤੇ ਨੇ ਉਹ ਜੋ ਬੈਠੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ। ਸੀਨਾ ਆਪਾਰ ਤੇ ਪਖੜਾਂ ਦਾ ਤੇ ਮੰਜ਼ਲ ਦੇ ਮੱਥੇ ਤੇ ਪੱਤੀ ਲੱਗਦੀ ਉਹਨਾਂ ਦੀ ਜੋ ਕਰੋ ਬਣਾ ਕੇ ਤੋੜਦੇ ਨੇ ਨਕਸ਼ਾ ਆਪਣੇ ਸੱਤਰਾ ਦਾ। ਆਪਣੇ ਸੱਤਰਾ ਦੇ ਲੱਖੇ ਤੁਹਾਨੂੰ ਘਰ ਹੀ ਬਣਾ ਕੇ ਤੋੜਨੇ ਪੈਣਗੇ। ਲੱਖਾਂ ਚੁੱਕਣ ਨਾਲ ਚੰਗਾ ਹੈ ਕਿ ਅਸੀਂ ਜ਼ਿੰਮੇਵਾਰੀਆਂ ਚੁੱਕ ਲਈ। ਸਾਡੀ ਇਸ ਕੁਰਾਹੇ ਪੈ ਗਈ ਪੀੜੀ ਨੂੰ ਇੱਕ ਰਾਹ ਤੇ ਲੈ ਕੇ ਆਉਂਦੀ ਲੋੜ ਹੈ ਜਿਹਦੇ ਵਿੱਚ ਸਾਨੂੰ ਤੁਹਾਡੇ ਸਭ ਦੇ ਸਾਥ ਦੀ ਲੋੜ। ਅਸੀਂ ਇਕੱਲੇ ਕੁਝ ਨਹੀਂ ਕਰ ਸਕਦੇ। ਸਾਡਾ ਤੇ ਉਹ ਹਾਲ ਹੈ ਕਿੰ데 ਕਿ ਇੱਕ ਜਵਾਹ ਇੱਕ ਜੰਗਲ 'ਚ ਅੱਗ ਲੱਗ ਗਈ ਤੇ ਕਿਚਰੀ ਆਮਾ ਚਿਲਦਾ ਪਾਣੀ ਭਰ ਜਾਵੇ ਤੇ ਉਸ ਜੰਗਲ 'ਚ ਪਾਈ ਜਾਵੇ। ਤੇ ਕਿਸੇ ਨੇ ਉਸ ਛੜੀ ਨੂੰ ਪੁੱਛਿਆ ਕਿ ਤੇਰੇ ਨਾਲ ਚਿੰਜਾ 'ਚ ਪਾਣੀ ਭਰ ਕੇ 판 ਕੀ ਹੋ ਜਾਊਗਾ? ਕਹਿੰਦੇ ਮੈਨੂੰ ਇਹ ਤੇ ਨਹੀਂ ਪਤਾ ਕਿ ਕੀ ਹੋਊ ਪਰ ਜਦੋਂ ਵੀ ਇਤਿਹਾਸ ਲਿਖਿਆ ਜਾਊਗਾ ਮੇਰਾ ਨਾਂ ਅੱਗ ਲਾਉਣ ਵਾਲੇ 'ਚ ਨਹੀਂ ਅੱਗ ਬੁਝਾਉਣ ਵਾਲਾ। ਤਾਲੀਆਂ ਤੇ ਤਾਲੀਆਂ ਵਾਹ ਵਾਹ ਆਪਣੇ ਪੰਜਾਬ ਨੂੰ ਬਚਾਉਣ ਦੀ ਆਪਣੇ ਪੰਜਾਬ ਦੀ ਜਵਾਨੀ ਨੂੰ ਬਚਾਉਣ ਦੀ ਜਿਹਦੇ ਵਿੱਚ ਸਾਨੂੰ ਤੁਹਾਡੇ ਸਾਥ ਹੀ ਲੋੜ ਹੈ ਸਾਡੀ 6 ਜਾਣਿਆਂ ਦੀ ਟੀਮ ਹੈ ਅਗਰ ਤੁਹਾਨੂੰ ਸਾਡਾ ਇਹ ਨਾਟਕ ਅੱਛਾ ਲੱਗਾ ਤੁਸੀਂ ਸਾਡੀ ਕੋਈ ਵੀ ਪਹਲਚੀ ਹੱਤ ਕਰਨਾ ਜਾਂ ਆਪਣੀ ਮਰਜ਼ੀ ਦੇ ਨਾਲ ਤੇ ਕਰ ਸਕਦੇ ਹੋ ਤੁਹਾਡਾ ਬਹੁਤ ਬਹੁਤ ਧੰਨਵਾਦ ਪ੍ਰਿੰਸੀਪਲ ਸਰ ਜੀ ਤੁਸੀਂ ਬਹੁਤ ਕਿਸਮਤ ਵਾਲੇ ਕਿ ਤੁਹਾਨੂੰ ਇਹੋ ਜੇ ਸਰ ਮਿਲੇ ਹੋਏ ਨੇ ਜਿਹੜੇ ਇੱਕ ਚੰਗੀ ਸੋਚ ਨੂੰ ਤੁਹਾਡੇ ਤੱਕ ਪਹੁੰਚ ਕੇ ਆਉਣਾ ਚਾਹੁੰਦੇ ਜਿਹੜੇ ਚਾਹੁੰਦੇ ਨੇ ਕਿ ਤੁਸੀਂ ਸਿਰਫ ਇੱਕ ਸਕੂਲ ਦਾ ਪਿੰਨ ਨਹੀਂ ਜਦੋਂ ਤੁਸੀਂ ਇਸ ਸਕੂਲ ਤੋਂ ਨਿਕਲੋ ਤੁਸੀਂ ਤਦ ਵੀ ਚੰਗੇ ਬਣੋ ਅਗਰ ਤੁਸੀਂ ਤੁਹਾਨੂੰ ਕਾਮਯਾਬੀ ਮਿਲਦੀ ਹੈ ਕਿ ਉਹਨਾਂ ਦਾ ਮਾਨ ਸੋ ਤੁਸੀਂ ਬਹੁਤ ਮਾਨਵਲੇ ਹੋ ਤੁਹਾਨੂੰ ਮਾਨ ਹੋਣਾ ਚਾਹੀਦਾ ਹੈ ਉਹਨੂੰ ਟੀਚਰਸ